ਇਹ ਤਸਵੀਰਾਂ ਨੇ ਰਾਜਪੁਰਾ ਦੇ ਮੁਕਟ ਚੌਂਕ ਦੀਆਂ, ਜਿੱਥੇ ਚੰਡੀਗੜ੍ਹ ਜਾ ਰਹੇ Captain Amarinder singh ਦੀ ਕਾਰ ਕੁਝ ਲੋਕਾਂ ਵੱਲੋਂ ਰੋਕ ਲਈ ਗਈ। ਦਰਅਸਲ Captain Amarinder singh ਪਟਿਆਲਾ ਤੋਂ ਚੰਡੀਗੜ੍ਹ ਜਾ ਰਹੇ ਸਨ ਤੇ ਇਸ ਦੀ ਭਨਕ ਜਿਵੇਂ ਹੀ ਕਾਂਗਰਸੀ ਵਰਕਰਾਂ ਨੂੰ ਪਈ ਤਾਂ ਉਹ Captain Amarinder singh ਦਾ ਸਵਾਗਤ ਕਰਨ ਲਈ ਪਹੁੰਚ ਗਏ ਰਾਜਪੁਰਾ ਦੇ ਮੁਕਟ ਚੌਂਕ ਅਤੇ ਵਰਕਰਾਂ ਵੱਲੋਂ Captain Amarinder singh ਦਾ ਭਰਪੂਰ ਸਵਾਗਤ। ਆਪਣੇ ਵਰਕਰਾਂ ਦਾ ਉਤਸ਼ਾਹ ਦੇਖ ਕੇ Captain Amarinder singh ਵੀ ਖੁਦ ਨੂੰ ਰੋਕ ਨਹੀਂ ਪਾਏ ਅਤੇ ਆਪਣਾ ਕਾਫਲਾ ਰੋਕ ਕੇ ਗੱਡੀ ਵਿੱਚ ਉਤਰ ਆਏ ਅਤੇ ਵਰਕਰਾਂ ਨੂੰ ਮਿਲੇ। ਹਾਲਾਂਕਿ ਕੈਪਟਨ ਨੇ ਵਰਕਰਾਂ ਨਾਲ ਦੋ ਤੋਂ ਤਿੰਨ ਮਿੰਟ ਤੱਕ ਹੀ ਮੁਲਾਕਾਤ ਕੀਤੀ, ਪਰ ਇਸ ਦੌਰਾਨ ਭੀੜ ਇੰਨੀ ਜ਼ਿਆਦਾ ਉਮੜ ਪਈ ਕਿ ਪੁਲਿਸ ਨੂੰ ਇਹ ਭੀੜ ਕੰਟਰੋਲ ਕਰਨੀ ਪਈ।
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।